ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਘੜਕਾ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਸੋ ਚੋਹਲਾ ਸਾਹਿਬ ਦੇ ਬਿਲਕੁਲ ਨਜ਼ਦੀਕ ਪਿੰਡ ਘੜਕਾ, ਰਤੋ ਕੇ ਪਿੰਡ ਬਿਲਕੁਲ ਲਾਗੇ ਆ, ਕਰਮੂ ਵਾਲਾ ਪਿੰਡ ਥੋੜੀ ਦੂਰੀ ਤੇ ਆ। ਵੀਰ ਪ੍ਰਦੀਪ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਇਸ ਫਾਰਮ ਤੋਂ ਆਪਾਂ ਤਕਰੀਬਨ ਪਹਿਲਾਂ ਵੀ ਕਾਫੀ ਵਾਰ ਤੁਹਾਨੂੰ ਜਿਹੜੇ ਪਸ਼ੂ ਦਿਖਾਏ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਤਿੰਨ ਕੁ ਨਗ ਤੁਹਾਨੂੰ ਦਿਖਾਉਣੇ ਆਪਾਂ। ਇੱਕ ਮੱਝ ਦਿਖਾਵਾਂਗੇ, ਗੱਭਣ ਟੁੱਕੀ ਤਿਆਰੀ ਤੇ ਆ, ਠੀਕ ਆ ਜੀ। ਇੱਕ ਇੱਧਰ ਅੰਸਰ ਝੋਟੀ ਦਿਖਾ ਦਿਆਂਗੇ, ਇੱਕ ਪਰਲੇ ਪਾਸੇ ਕੱਟੀ ਤੁਸੀਂ ਦੇਖੋਗੇ, ਠੀਕ ਆ ਜੀ। ਮੇਰੇ ਭਰਾ ਕਈ ਵਾਰ ਸਾਂਭਣ ਵਾਸਤੇ ਬੜੀ ਡਿਮਾਂਡ ਕਰਦੇ ਰਹਿੰਦੇ ਆ ਵੀ ਕੋਈ ਕੱਟੀ ਚੰਗੀ ਮਿਲੇ ਤੇ ਬਿਲਕੁਲ ਸਾਂਭਾਂਗੇ, ਠੀਕ ਆ ਜੀ। ਇਹ ਕੱਟੀ ਦਿਖਾਵਾਂਗੇ, ਝੋਟੀ ਦਿਖਾਵਾਂਗੇ। ਕਿਸੇ ਭਰਾ ਨੇ ਜੋੜੀ ਪਾਉਣੀ ਆ, ਜੋੜੀ ਦੀ ਵੀ ਤੁਸੀਂ ਗੱਲਬਾਤ ਕਰ ਲਿਆ ਜੇ। ਮੱਝ ਗੱਭਣ ਹੋਊਗੀ, ਠੀਕ ਆ ਜੀ। ਤਰੀਕ ਅੱਜ ਤੁਸੀਂ ਨੋਟ ਕਰ ਲਓ ਅਠਾਰਾਂ ਸਤੰਬਰ ਤੇ ਸਮਾਂ ਕੋਈ ਸ਼ਾਮ ਦੇ ਸਾਢੇ ਕੁ ਪੰਜ ਵਜੇ ਦਾ ਹੁਣ ਟਾਈਮ ਆ। ਵੈਸੇ ਗੱਭਣ ਮੱਝ ਆ, ਠੀਕ ਆ ਜੀ। ਬਾਕੀ ਮਾਲ ਇਸ ਕਿੱਲੇ ਤੇ ਅੱਡੇ ਤੇ ਆਇਆ ਗਿਆ ਰਹਿੰਦਾ। ਵਹਿੜਾਂ, ਮੱਝਾਂ, ਝੋਟੀਆਂ, ਹਰੇਕ ਤਰ੍ਹਾਂ ਦੇ ਪਸ਼ੂ ਜਿਹੜੇ ਆਉਂਦੇ ਰਹਿੰਦੇ ਆ। ਸਭ ਤੋਂ ਪਹਿਲਾਂ ਪ੍ਰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਜੇ?
ਕਿਵੇਂ ਕਾਇਮ?
ਐ ਚੜ੍ਹਦੀ ਕਲਾ, ਤੁਸੀਂ ਸੁਣਾਓ?
ਠੀਕ ਠਾਕ, ਹੋਰ ਸੁਣਾਓ?
ਐ ਆਨੰਦ ਆ ਦੇ।
ਚੱਲ ਸ਼ੁਕਰ ਹੈ ਮਾਲਕ ਦਾ।
ਹਾਂਜੀ।
ਲੈ ਵੀ ਪ੍ਰਦੀਪ ਵੀਰੇ, ਅੱਜ ਨਾਗ ਵੈਸੇ ਆਪਣੇ ਕੋਲ ਟੋਟਲ ਹੈਗੇ ਆ ਤਿੰਨ।
ਹਾਂਜੀ, ਇੱਕ ਸੰਧੂ ਸਾਹਿਬ ਗਊ ਸੀ, ਉਹ ਸਵੇਰੇ ਵੇਗੀ ਫਿਰ, ਉਹਦਾ ਵਿਖਾਉਣੇ ਦੇ ਚਾਰ ਸੀ ਤੇ ਫਿਰ ਮਹਾਂ ਚੱਲ ਭੈਣ ਭਰਾਵਾਂ ਦੇ ਹੋਈਏ ਸਾਹਮਣੇ।
ਠੀਕ ਆ ਜੀ। ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਤੇ ਸ਼ੁਰੂਆਤ ਆਪਾਂ ਇਸੇ ਮੱਝ ਤੋਂ ਕਰਾਂਗੇ ਪ੍ਰਦੀਪ।
ਇਹ ਤੋਂ ਕਰ ਲਈਏ ਸੰਧੂ ਸਾਹਿਬ, ਗੱਬਣ ਮੈਂ ਆ।
ਬਾਕੀ ਹੋਰ ਕੋਈ ਗੱਲਬਾਤ ਸੁਣਾਉਣੀ ਤੇ ਸੁਣਾ ਸਕਦੇ ਜੀ।
ਗੱਲਬਾਤ ਚੜ੍ਹਦੀ ਕਲਾ, ਔਰ ਮੱਝਾਂ ਡੰਗਰਾਂ ਦੀ ਕਰੀਏ ਮੈਂ ਨਾ।
ਚਲੋ ਬਾਕੀ ਫਸਲਾਂ ਫੁਸਲਾਂ ਵਧੀਆ ਸਾਰੇ?
ਫਸਲਾਂ ਚੜ੍ਹਦੀ ਕਲਾ ਹੀ ਆ ਦੇ, ਕਿਰਪਾ ਬਾਬੇ ਦੀ।
ਠੀਕ ਆ। ਕਰਾਤੀਆਂ ਸਪਰੇਆਂ?
ਹਾਂ, ਸਪਰੇਆਂ ਹੋ ਗਈਆਂ ਇੱਕ ਰੀ ਤੇ ਹੁਣ ਮਹਾਰਾਜ ਸੁੱਖ ਰੱਖੇ, ਹੁਣ ਮੀਂਹ ਮੂੰਹ ਤੋਂ ਬਚਾ ਰੱਖੇ ਤੇ।
ਠੀਕ ਆ ਜੀ। ਚਲੋ ਮਾਲਕ ਚਲੋ ਸੁੱਖ ਸੁਖਨਾ ਦੇਣ ਦਿਹਾੜਾ ਲਿਆਵੇ। ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ,
ਛੇ ਮਹੀਨੇ ਸਾਲ ਭਰ ਦੀ ਜਿਹੜੀ ਫਸਲ ਆ ਜੀ।
ਬਸ ਬਸ।
ਲੈ ਵੀ ਪ੍ਰਦੀਪ, ਇਹ ਜਿਹੜੀ ਮੱਝ ਵੀਰ ਆਪਣੇ ਕੋਲ ਗੱਭਣਾ, ਸੂਇਆਂ ਦੇ ਵਿੱਚ ਗੱਲ ਕਰ ਲਈਏ, ਸੂਆ ਕਿੰਨਵਾਂ ਹੋਊਗੀ?
ਇਹ ਸੰਧੂ ਸਾਹਿਬ ਤੀਜਾ ਸੂਆ ਮੈਂ ਸੁਣੀ ਆ, ਦੂਜੇ ਸੂਏ ਕੱਢਿਆ ਮੈਂਨੇ ਦਸ ਤੋਂ ਗਿਆਰਾਂ ਕਿਲੋ ਦੁੱਧ।
ਤੀਜਾ ਸੂਆ। ਠੀਕ ਆ ਵੀਰੇ।
ਹਾਂਜੀ,
ਲਓ ਵੀ ਤੀਜਾ ਸੂਆ ਇੱਕ ਵਾਰੀ ਪੂਰੀ ਤਸੱਲੀ ਨਾਲ ਦਿਖਾ ਦਿੰਦੇ ਆ ਤੁਹਾਨੂੰ। ਤੀਜਾ ਸੂਆ ਇਸ ਮੱਝ ਨੇ ਸੂਣਾ, ਬਾਕੀ ਵਜਨ ਵਟਾ ਪੂਰਾ, ਠੀਕ ਆ ਜੀ। ਸੋ ਸਮਾਂ ਲੈਂਦੀ ਹੈ ਜੇ, ਕੱਢ ਜੂਗੀ ਅੱਠ ਸੱਤ ਕੁ ਦਿਨ।
ਕਰ ਜੂ ਕਰ ਜੂ ਸੰਧੂ ਸਾਹਿਬ ਅਜੇ।
ਠੀਕ ਆ ਜੀ। ਲਓ ਵੀ ਅੱਠ ਸੱਤ ਕੁ ਦਿਨ ਹਜੇ ਲੈਂਦੀ ਆ, ਠੀਕ ਆ। ਬਾਕੀ ਬਿਲਕੁਲ ਪਤਲੇ ਪਿੰਡੇ ਦੀ ਆ, ਬਾਡੀ weight ਤੁਹਾਡੇ ਸਾਹਮਣੇ ਆ, ਠੀਕ ਆ ਜੀ। ਵਜਨ ਲੋਡ ਆ ਮੇਰਾ ਭਰਾ ਵੀ ਤੁਸੀਂ ਨਿਗਾਹ ਦੇ ਵਿੱਚੋਂ ਕੱਢੋ। ਆਹ ਦੇਖੋ ਜੀ। ਸੋ ਸੋਹਣਾ ਲੇਵਾ, ਥੱਲੇ ਬਲੈਡਰ ਬੰਨੀ ਆਉਂਦੀ ਆ।
ਪਤਲੀ ਚਮੜੀ ਦੀ ਸੰਧੂ ਸਾਹਿਬ।
ਬਾਕੀ ਪ੍ਰਦੀਪ ਵੀਰੇ, ਤਿੱਪਣ ਤੁੱਪਣ ਚਲੋ ਆਪਣੀ ਤਸੱਲੀ ਆਪਾਂ ਕਰਕੇ ਲੈ ਕੇ ਆਉਣੇ, ਕਿਉਂਕਿ ਰਕਮ ਪਹਿਲਾਂ ਆਪਾਂ ਲਾਉਣੀ ਹੁੰਦੀ ਆ।
ਸੰਧੂ ਸਾਹਿਬ ਥਣਾਂ ਦੀ ਤੇ ਭਾਰ ਪਿੱਛੇ ਦੀ ਫੁੱਲ ਗਾਰੰਟੀ ਦਵਾਂਗੇ ਮੈਂ ਦੀ ਸੂੰਦਿਆਂ ਤੱਕ।
ਠੀਕ ਹੈ ਵੀਰੇ।
ਹਾਂਜੀ, ਕੋਈ ਵੀਰ ਭਰਾ ਜੀ ਮੰਗਾ ਲਿਆ ਅੱਖਾਂ ਮੀਟ ਕੇ ਤੇ।
ਲਓ ਵੀ ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਵੀ ਤਿੱਪਣ ਦੀ ਤੇ ਪਿੱਛੇ ਭਾਰ ਦੀ ਪੂਰੀ ਗਰੰਟੀ ਤਸੱਲੀ ਰਹੂਗੀ। ਬਿਲਕੁਲ ਪਤਲਾ ਪਿੰਡਾ, ਪੁੜੇ ਪੁੜੇ ਨਵਾਈ ਆਉਂਦੀ ਹੈ ਕਰਮਾਂ ਦੀ, ਠੀਕ ਹੈ ਜੀ। ਪੰਜ ਕੱਢ ਜੇ, ਚਾਰ ਕੱਢ ਜੇ, ਹਫਤੇ ਦੇ ਅੰਦਰ ਬਾਹਰ ਹੀ ਆਈ ਖਲੋਤੀ ਆ। ਬਾਕੀ ਪੂਰਾ ਜਿਹੜਾ ਸਰੀਰਕ ਢਾਂਚਾ ਇਸ ਮੱਝ ਦਾ, ਉਹ ਤੁਹਾਨੂੰ ਆਪਾਂ ਦਿਖਾ ਰਹੇ ਆ। ਵਿਰਲਾ ਵੰਡਾਂ ਚੰਗੀਆਂ ਨੇ, ਬਾਕੀ ਤਿੱਪਣ ਚੰਗੀ ਆ। ਕੋਈ ਮੇਰਾ ਭਰਾ ਆਨਲਾਈਨ ਖਰੀਦਦਾ ਚਾਹੇ ਕੋਈ ਇੱਥੇ ਆਣ ਕੇ ਖਰੀਦਦਾਰੀ ਕਰਦਾ, ਸੋ ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰ ਲਿਓ।
ਓਲੀ ਰੂੰ ਵਰਗੀ ਸੰਧੂ ਸਾਹਿਬ।
ਹਾਂ,
ਉਹ ਇੱਕ ਥਾਂ 'ਚ ਮਾੜੀ ਜੀ ਭਾਲ ਜੀ ਆ, ਹਾਂ ਉਧਰ ਭਾਲ ਜੀ ਆ, ਪਰ ਪੋਲੀ ਰੂੰ ਵਰਗੀ ਸੰਧੂ ਸਾਹਿਬ।
ਇੱਧਰ ਜਿਹੜਾ ਇੱਕ ਬੈ- ਜਿਹੜਾ ਬਹਿਣੀ ਵਾਲਾ ਮਗਰਲਾ ਹਨਾ। ਠੀਕ ਆ ਜੀ,
ਥਣਾਂ ਦੀ ਫੁੱਲ ਗਾਰੰਟੀ ਹੋਊ ਮੈਂ ਦੀ।
ਠੀਕ ਹੈ ਜੀ।
ਹਾਂਜੀ,
ਆਹ ਦੇਖੋ, ਆ ਲਓ ਵੀ,
ਬਾਕੀ ਧੀਰੀ ਧੂਰੀ ਬੜੀ ਕਰਮਾਂ ਵਾਲੀ।
ਲਓ ਵੀ, ਠੀਕ ਆ ਜੀ। ਸੋ ਬਾਕੀ ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਠੀਕ ਆ। ਚੰਗੀ ਸੁਥਰੀ ਆ, ਸਫਾਈ ਸਫੂਈ ਪੂਰੀ ਆ। ਸੋ ਕੋਈ ਵੀ ਫਾਰਮਰ ਭਰਾ ਆਪਦੀ ਜਿੱਦਾਂ ਮਰਜ਼ੀ ਟਿੱਪ ਕੇ ਭਰਾ ਕੇ ਤਸੱਲੀ ਕਰੇ, ਠੀਕ ਆ। ਸੋ ਤੀਜਾ ਸੂਆ ਇਸ ਮੱਝ ਨੇ ਸੂਣਾ, ਠੀਕ ਹੈ। ਪ੍ਰਦੀਪ, ਕੀ ਡਿਮਾਂਡ, ਕੀ ਮੁੱਲ ਕਰ ਕਰੇਗਾ ਵੀਰੇ ਦਾ?
ਮੁੱਲ ਸੰਧੂ ਸਾਹਿਬ ਨੱਬੇ ਪਚਾਨਵੇਂ ਜੋ ਮਰਜ਼ੀ ਕਰੀ ਜਾਈਏ, ਜੈਸ ਨੂੰ ਪਚਾਸੀ ਹਜ਼ਾਰ ਦੀ ਦੇ ਦਈਏ।
ਹਾਂ, ਪਚਾਸੀ ਹਜ਼ਾਰ ਦੀ।
ਹਾਂਜੀ,
ਚਲੋ ਆਪਾਂ ਤਾਂ ਹਮੇਸ਼ਾ ਹੀ ਮਾਲ ਆਨੇ ਵੀ ਪੂਰਾ ਕਸਰਾ ਕੁਸਰਾ ਕੱਢ ਕੇ ਦਈਏ ਵੀਰਾਂ ਨੂੰ, ਜਾਇਜ਼ ਹੀ ਕਰਕੇ।
ਨਹੀਂ ਆਪਾਂ ਦੇਈਦਾ ਸੰਧੂ ਸਾਹਿਬ ਕਸਰਾਂ ਕੱਢ ਕੇ ਫੁੱਲ ਭਾਣਾ, ਤਾਂਹੀਓ ਆਪਣਾ ਮਾਲ ਨਹੀਂ ਖਲੋਂਦਾ।
ਬਿਲਕੁਲ ਜੀ ਬਿਲਕੁਲ।
ਹਾਂਜੀ, ਬਿਆਸੀ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ ਐਂਡ ਆ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ।
ਬਿਆਸੀ ਹਜ਼ਾਰ ਦੀ, ਠੀਕ ਆ।
ਹਾਂਜੀ
ਲਓ ਵੀ ਬਿਆਸੀ ਹਜ਼ਾਰ ਦੀ ਇਹ ਤੁਹਾਨੂੰ ਮੱਝ ਮਿਲ ਜੂਗੀ। ਪਹੁੰਚ ਵੀ ਹੁੰਦੀ ਆ ਵਿੱਚ ਸੌ ਕਿਲੋਮੀਟਰ ਤੱਕ, ਠੀਕ ਆ। ਪਹੁੰਚ ਹੋ ਜੂਗੀ ਸੌ ਕਿਲੋਮੀਟਰ ਤੱਕ ਬਿਆਸੀ ਹਜ਼ਾਰ ਦੇ ਵਿੱਚ, ਠੀਕ ਆ। ਸੋ ਬਾਕੀ ਚੱਡੇ ਲੇਵੇ ਦੀ ਤੁਹਾਡੇ ਸਾਹਮਣੇ ਆ। ਆ ਬੈਕ ਸਾਈਡ ਤੋਂ ਤੁਸੀਂ ਮਾਰੋ ਨਿਗਾਹ, ਠੀਕ ਆ। ਤੇ ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾਈਏ ਆਪਾਂ, ਆਹ ਦੇਖੋ, ਠੀਕ ਆ। ਸੋ ਅੱਗੇ ਆਪਾਂ ਨੈਕਸਟ ਇੱਕ ਤੁਹਾਨੂੰ ਝੋਟੀ ਦਿਖਾ ਦਿੰਦੇ ਆ। ਅੰਸਰ ਝੋਟੀ ਆ ਤੇ ਮੂੰਹੋਂ ਦੰਦੀ ਖੀਰੀ ਆ ਵੀਰ, ਛਿੱਗੀ ਆ, ਉਮਰੋਂ ਥੋੜੀ ਜਿਹੀ ਪੁੱਜੀ ਆ ਨਾ,
ਸੰਧੂ ਸਾਹਿਬ ਛਿੱਗੀ ਆਏ। ਹਾਂ ਹਾਂ, ਵੀ ਝੂਠ ਨਹੀਂ ਮਾਰਨਾ, ਛੇ ਦੰਦ ਦਾ ਪੂਰੀ।
ਠੀਕ ਆ ਵੀਰੇ।
ਹਾਂਜੀ,
ਲਓ ਵੀ ਇਹ ਵਿੱਚ ਤੁਹਾਨੂੰ ਆਪਾਂ ਨੋਟ ਕਰਾ ਦਿੱਤਾ, ਕਈ ਵਾਰ ਥੋੜਾ ਜਿਹਾ ਨਾਰਮਲ ਘੱਟ ਸਾਂਭ ਸੰਭਾਲ ਦੇ ਵਿੱਚੋਂ ਪਸ਼ੂ ਆਉਂਦੇ ਆ। ਚਲੋ ਇਹਨਾਂ ਕੋਲੋਂ ਵਪਾਰ ਲੈਣ ਦੇ ਵਿੱਚ ਹੀ ਆਈ ਆ, ਕਈ ਵਾਰ ਥੋੜੀ ਪਜਾਤ ਝੋਟੀ ਹੈ, ਮੇਰਾ ਭਰਾ ਜਿਹੜਾ ਆ ਕੇ ਕੋਈ ਥੋੜੀ ਖੇਚਲ ਕਰ ਲੂਗਾ। ਏਆਈ ਦੇ ਕਾਬਲਾ ਵੈਸੇ ਕੋਈ ਬਣੀ ਸੌਰੀ ਦਾ ਵੇਰਵਾ ਤਾਂ ਨਹੀਂ ਹੈਗਾਗਾ।
ਨਹੀਂ ਸੰਧੂ ਸਾਹਿਬ ਉਹ ਆਂਦੇ ਵੀ ਅਜੇ ਨਹੀਂ ਸੌਰੀ, ਐਵੇਂ ਆਪਾਂ ਨਾ ਆਪਾਂ ਹੀ ਕਹਿਣਾ ਵੀ ਸੌਰੀ ਆ ਤੇ ਨਾ ਆਪਾਂ ਝੂਠ ਮਾਰ ਕੇ ਦੇਣੀ ਆ ਅਜੇ ਨਹੀਂ।
ਹਾਂ ਠੀਕ ਹੈ ਜੀ। ਆ ਨਹੀਂ ਨਹੀਂ ਗੱਲ ਤਾਂ ਵੇਰਵਾ ਤਾਂ ਆਪਾਂ ਤਾਂ ਹੀ ਪੁੱਛੀ ਦਾ ਪ੍ਰਦੀਪ, ਜੇਕਰ ਚਲੋ ਪਿੱਛੋਂ ਕੋਈ ਨਾ ਡਿਟੇਲ ਦਿੱਤੀ ਹੋਵੇ ਤਾਂ ਫਿਰ ਦੱਸਣੀ ਵੀ ਜ਼ਰੂਰੀ ਆ।
ਹਾਂ ਬਸ, ਹਾਂ ਵੀ ਕਿਉਂਕਿ ਸਾਂਭ ਸੂੰਭ ਤੋਂ ਤੁਹਾਨੂੰ ਪਤਾ ਕਈ ਵਾਰੀ ਸਾਂਭ ਤੋਂ ਡੰਗਰ ਰਹਿ ਜਾਂਦਾ।
ਹਾਂ ਹਾਂ, ਆਹ ਦੇਖੋ ਜੀ, ਠੀਕ ਆ।
ਹਾਂ,
ਸੋ ਬਾਕੀ ਥਾਣ ਥੁਣ ਬਹੁਤ ਵਧੀਆ, ਠੀਕ ਆ ਜੀ। ਥਾਣ ਕਰਮਾਂ ਵਾਲੀ ਬਹੁਤ ਵਧੀਆ ਚੰਗਾ ਬਣਾਊਗੀ ਜਦੋਂ ਨਿੱਤਰ ਗਈ, ਠੀਕ ਆ ਜੀ। ਜਦੋਂ ਬਿਲਕੁਲ ਪਹਿਲਾ ਸੂਆ ਕਿਤੇ ਪਲੋਨ ਸੂਈ ਝੋਟੀ, ਸੋ ਝੋਲੀ ਝਾਲੀ ਥੱਲੇੋਂ ਚੰਗੀ ਬਣਾਊਗੀ। ਬਾਕੀ ਬਣੀ ਸੌਰੀ ਦਾ ਕੋਈ ਵੀ ਹਜੇ ਵੇਰਵਾ ਨਹੀਂ ਹੈਗਾਗਾ, ਮੇਰਾ ਭਰਾ ਕੋਈ ਚੰਗੀ ਖੇਚਲ ਕਰ ਲਵੇ। ਅੱਜ ਬਿਲਕੁਲ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਕੱਟੀ ਮਿਲ ਜਾਣੀ ਹੈ, ਝੋਟੀ ਮਿਲੂਗੀ।
ਬਾਕੀ ਸੋਹਣੀ ਸੁਨੱਖੀ ਸੰਧੂ ਸਾਹਿਬ, ਸਿੰਘ ਸੁੰਗ ਵੇਖੋ
ਮੁੰਦਰੀ ਆ, ਬਿਲਕੁਲ ਛੋਟੀ ਸਿੰਗੀ ਆ। ਆਹ ਦੇਖੋ ਜੀ, ਠੀਕ ਆ ਜੀ। ਸਿੰਗੀ ਸੁੰਗੀ ਬੜੀ ਪਿਆਰੀ ਆ, ਸ਼ਕੀਨ ਝੋਟੀ ਆ, ਥੋੜੀ ਜਿਹੀ ਸਾਂਭਣ ਦੀ ਲੋੜ ਆ। ਮੇਰਾ ਭਰਾ ਕਿਤੇ ਨਾ ਕਿਤੇ ਕੋਈ ਚਲੋ ਪੰਜਾਹ ਕਿਲੋ ਜਾਂ ਕੁਆਂਟਲ ਦੇ ਲਾਗੇ ਤੱਕ ਕਿਤੇ ਨਾ ਕਿਤੇ ਹੋਰ ਵਜਨ ਹੋ ਗਿਆ। ਬਾਕੀ ਹੁਣ ਵੀ ਤੁਸੀਂ ਵੇਖੋਗੇ ਕਿ ਦੋ ਕੁਆਂਟਲ ਪੌਣੇ ਦੋ ਕੁਆਂਟਲ ਦੇ ਲਾਗੇ ਤੱਕ ਇਹ ਵਜਨ ਹੈਗਾ, ਥੋੜਾ ਜਿਹਾ ਵਜਨ ਦੇ ਵਿੱਚ ਹੋਰ ਹੋ ਗਈ, ਏਆਈ ਦੇ ਬਿਲਕੁਲ ਕਾਬਲ ਆ, ਠੀਕ ਆ। ਸੋ ਅੱਜ ਬਿਲਕੁਲ ਜਾਇਜ਼ ਰੇਟ ਦੇ ਵਿੱਚ ਝੋਟੀ ਮਿਲ ਜੂਗੀ, ਠੀਕ ਆ।
ਸੰਧੂ ਸਾਹਿਬ, ਬੰਦੇ ਬੱਤਰ ਪੂਰੇ।
ਕਿਉਂਕਿ ਵਪਾਰ ਲੈਣ ਦਾ ਕੰਮ ਆ, ਮਾਲ ਹਰੇਕ ਤਰ੍ਹਾਂ ਦੀ ਕੁਆਲਿਟੀ ਵੈਰਾਈਟੀ ਆਉਂਦੀ ਰਹਿੰਦੀ ਆ। ਸਿੰਗਲ ਹੱਡੀ ਆ, ਉਤੋਂ ਬਿਲਕੁਲ ਪਤਲਾ ਪਿੰਡਾ। ਥਾਣ ਤੁਹਾਨੂੰ ਚੈੱਕ ਕਰਾਤੇ ਆ ਦੋਸਤੋ, ਚਾਰੇ ਥਾਂ ਨਾਲ ਕੋਈ ਫੋੜ ਛਾਕ ਨਹੀਂ ਨਾਲ ਦਿਖਾਈ ਦਿੱਤੀ ਗੀ। ਸੋ ਅੱਗੇ ਮੇਰਾ ਵੀਰ ਕੋਈ ਚੰਗੀ ਸੇਵਾ ਕਰ ਲੇ, ਪਾਊਡਰ ਪੂਡਰ ਚਾਰ ਦੇ, ਤੇ ਝੋਟੀ ਨਿੱਤਰ ਜੂਗੀ, ਠੀਕ ਆ ਜੀ। ਰਲ ਜੂਗੀ ਨਵੇਂ ਦੁੱਧ।
ਠੀਕ ਆ, ਓਕੇ। ਪ੍ਰਦੀਪ, ਕੀ ਮੁੱਲ, ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਸੰਧੂ ਸਾਹਿਬ ਪੈਂਤੀ ਚਾਲੀ ਜੋ ਮਰਜ਼ੀ ਕਹੀਏ, ਬੱਤੀ ਹਜ਼ਾਰ ਦੀ ਦੇ ਦਈਏ ਜੈਸ ਨੂੰ।
ਹਾਂ, ਬੱਤੀ ਹਜ਼ਾਰ ਦੀ।
ਹਾਂਜੀ,
ਵੇਖ ਲੈ ਜੇ ਹੁੰਦੀ ਹੈ ਤੀਹੋਂ ਕਰਕੇ ਮਾਨਤਨ ਦੇ ਦਈਏ।
ਅਠਾਈ ਹਜ਼ਾਰ ਦੀ ਦੇਣਾ ਸੰਧੂ ਸਾਹਿਬ ਐਂਡ ਆ ਪਹੁੰਚ ਕਰ ਦਾਂਗੇ ਉਹਦੇ ਚ।
ਯੈਸ ਨੋ ਜੀ। ਲਓ ਵੀ ਅਠਾਈ ਹਜ਼ਾਰ ਦੀ ਦੋਸਤੋ ਇਹ ਝੋਟੀ ਮਿਲ ਜੂਗੀ ਅੱਜ ਆਪਣੇ ਭਰਾਵਾਂ ਨੂੰ ਅਠਾਈ ਹਜ਼ਾਰ ਦੀ, ਠੀਕ ਆ। ਸੋ ਝੋਟੀ ਬੜੀ ਸ਼ੌਕੀਨ ਆ, ਚੰਗੀ ਝੋਟੀ ਆ, ਬਾਕੀ ਮੇਰੇ ਭਰਾ ਜ਼ਰੂਰ ਹੱਥ ਪਾ ਲੈਣ, ਜਾਇਜ਼ ਰੇਟ ਦੇ ਵਿੱਚ ਆ। ਬਾਕੀ ਜਿਹੜੀ ਖੇਚਲ ਹੋਣੀ ਸੀ ਅੱਜ ਤੱਕ, ਠੀਕ ਆ ਜੀ, ਅੱਜ ਤੱਕ ਪੂਰੀ ਮੁਕੰਮਲ ਖੇਚਲ ਹੋ ਗਈ ਆ। ਹੁਣ ਤਾਂ ਸਿਰਫ ਨਵੇਂ ਦੁੱਧ ਜਿਹੜੀ ਹੈ ਕਰਮਾਂ ਵਾਲੀ ਰਲਣ ਵਾਲੀ ਆ, ਬਣਨ ਵਾਲੀ ਆ, ਠੀਕ ਆ।
ਬੰਨ ਵਾਲੀ ਸੰਧੂ ਸਾਹਿਬ ਪੂਰੀ ਝੋਟੀ।
ਹਾਂ, ਤੇ ਅੱਗੇ ਇੱਕ ਕੱਟੀ ਤੁਹਾਨੂੰ ਦਿਖਾ ਦਿੰਦੇ ਆ, ਕਿਸੇ ਵੀਰ ਨੇ ਚਲੋ ਇਹ ਝੋਟੀ ਦੀ ਗੱਲਬਾਤ ਕਰਨੀ ਉਹਦੇ ਨਾਲ ਕੱਟੀ ਦਾ ਵੀ ਤੁਸੀਂ ਸੌਦਾ ਲਾ ਸਕਦੇ ਜੇ, ਜੋੜੀ ਵੀ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਮਿਲ ਜੂਗੀ। ਇਹ ਕੱਟੀ ਦੀ ਉਮਰ ਕਿੰਨੀ ਹੈ ਪ੍ਰਦੀਪ?
ਇਹ ਸੰਧੂ ਸਾਹਿਬ ਸਾਲ ਤੋਂ ਡੇਢ ਸਾਲ ਦੀ ਹੋ ਗਈ ਹੈ ਜੀ।
ਓਕੇ, ਆਹ ਦੇਖੋ, ਠੀਕ ਹੈ ਜੀ।
ਹਾਂਜੀ,
ਸੋ ਚਾਰੇ ਥਣ, ਸੋ ਸਾਲ ਕੋਈ ਸਵਾ ਸਾਲ ਕੋਈ ਡੇਢ ਕੁ ਸਾਲ ਦੇ ਨੇੜੇ ਤੇੜੇ ਜਿਹੜੀ ਇਹਦੀ ਉਮਰ ਹੈਗੀ ਆ। ਇਧਰੋਂ ਫੇਸ ਤੁਹਾਨੂੰ ਦਿਖਾਈਏ ਆਪਾਂ, ਸਿੰਗ ਤਕਰੀਬਨ ਕੋਈ ਦੋ ਦੋ ਇੰਚ, ਡੇਢ ਡੇਢ ਦੋ ਦੋ ਇੰਚ ਸਿੰਗ ਹੈਗਾ। ਆਹ ਦੇਖੋ, ਠੀਕ ਆ। ਸੋ ਕੱਟੀ ਇਹ ਵੀ ਚੰਗੀ ਆ, ਕੋਈ ਸਵਾ ਸਾਲ ਕੋਈ ਡੇਢ ਕੁ ਸਾਲ ਦੇ ਅਨਮਨ ਜਿਹੜੀ ਇਹਦੀ ਉਮਰ ਆ। ਚਾਰੇ ਥਣ ਆ, ਬਾਕੀ ਹਾਈਟ ਕੱਦ ਗਰੋਥ ਚੰਗੀ ਆ ਕੱਟੀ ਦੀ, ਠੀਕ ਆ ਜੀ। ਕੋਈ ਸਾਂਭਣ ਵਾਲਾ ਮੇਰਾ ਭਰਾ ਲੈ ਕੇ ਜਾਣਾ ਚਾਹੂਗਾ ਤੇ ਹਾਂ ਆਹ ਦੇਖੋ,
ਝਲਿਆਰੇ ਦੀ ਔਲ ਕਰਦੀ ਆ, ਰੱਸੀ ਜੀ ਪਾਈ ਹੁਣ। ਜਾ ਜਾ ਜਾ।
ਲਓ ਜੀ, ਠੀਕ ਆ ਜੀ। ਸੋ ਉਹਨਾਂ ਭਰਾਵਾਂ ਦੇ ਲਈ ਖਾਸ ਤੌਰ ਤੇ ਆ, ਕਿਉਂਕਿ ਹਰੇਕ ਵੀਰ ਦਾ ਮਨ ਹੁੰਦਾ ਇਸ ਉਮਰ ਦੇ ਵਿੱਚ ਕੋਈ ਸਾਲ ਸਵਾ ਸਾਲ ਦੀ ਉਮਰ ਦੀ ਕੋਈ ਕੱਟੀ ਮਿਲ ਜਾਵੇ, ਠੀਕ ਆ ਜੀ। ਤੇ ਛੋਟੀਆਂ ਤੋਂ ਵੱਡੀਆਂ ਹੁੰਦੀਆਂ ਨੇ, ਬਾਕੀ ਜਿੰਨੀ ਵੀ ਇਹ ਨਰੋਈ ਆ, ਪਿੰਡੇ ਪੁੰਡੇ ਦੀ ਸਾਫ਼ ਆ ਤੇ ਚੰਗੀ ਝੋਟੀ ਇਹ ਵੀ ਬਣ ਕੇ ਤਿਆਰ ਹੋ ਜੂਗੀ। ਜਾਇਜ਼ ਮੁੱਲ ਦੇ ਵਿੱਚ ਹੀ ਅੱਜ ਮਿਲ ਜਾਣਾ ਮਾਲ ਤੁਹਾਨੂੰ, ਠੀਕ ਆ। ਚਲੋ ਕਿਸੇ ਭਰਾ ਨੇ ਸਿੰਗਲ ਦਾ ਬਿਲਕੁਲ ਸੌਦਾ ਲਾਉਣਾ ਤਾਂ ਸਿੰਗਲ ਦਾ ਆਪਾਂ ਤੁਹਾਨੂੰ ਕੱਲੀ ਕੱਲੀ ਦਾ ਰੇਟ ਦੱਸ ਹੀ ਦੇਵਾਂਗੇ, ਜਾਂ ਦੱਸ ਹੀ ਦਿੱਤਾ ਪਹਿਲਾਂ ਝੋਟੀ ਦਾ ਵੀ। ਚਲੋ ਜੇਕਰ ਕਿਸੇ ਭਰਾ ਨੇ ਜੋੜੀ ਪਾਉਣੀ ਤਾਂ ਵਿੱਚੋਂ ਹੋਰ ਵੀ ਮਾਨਤਾਨ ਹੋਊਗਾ, ਉਹ ਆਪਾਂ ਗੱਲਬਾਤ ਕਰ ਲੈਂਦੇ ਆ, ਠੀਕ ਆ। ਲੈ ਵੀ ਪ੍ਰਦੀਪ, ਇਹ ਕੱਲੀ ਚਲੋ ਸਿੰਗਲ ਦਾ ਕੋਈ ਭਰਾ ਸੌਦਾ ਕਰਦਾ, ਕੀ ਮੁੱਲ ਰਹੂਗਾ ਇਹਦਾ?
ਇਹ ਸੰਧੂ ਸਾਹਿਬ ਪੰਦਰਾਂ ਹਜ਼ਾਰ ਦੀ ਦੇ ਦਾਂਗੇ ਕੱਟੀ,
ਵਿੱਚੋਂ ਕੋਈ ਕੱਲੀ ਦਾ ਕੋਈ ਮਾਨਤਾਨ ਕਰਕੇ ਪੰਦਰਾਂ ਚੋਂ
ਪਹੁੰਚ ਕਰਦੀ ਹੈ ਮੈਂ ਨਾ ਸੌ ਕਿਲੋਮੀਟਰ।
ਕਿੰਨੇ ਦੀ?
ਪੰਦਰਾਂ ਹਜ਼ਾਰ ਚ।
ਪੰਦਰਾਂ ਹਜ਼ਾਰ ਚ।
ਹਾਂ,
ਹੋਰ ਕੋਈ ਕਰ ਦਈਏ ਮਾਨਤਾਨ ਜਿਹੜਾ ਕੋਈ ਸਿੰਗਲ ਨੂੰ ਹੱਥ ਪਾਉਣਾ ਚਾਹਵੇ?
ਤੇਰਾਂ ਹਜ਼ਾਰ ਚ ਕਰ ਦਾਂਗੇ ਸੰਧੂ ਸਾਹਿਬ, ਕੱਲੀ ਲਊਗੀ ਤੇ।
ਕੱਲੀ ਤੇਰਾਂ ਹਜ਼ਾਰ ਦੀ।
ਹਾਂ ਹਾਂ,
ਜੋੜੀ ਕੋਈ ਪਾਉਂਦਾ ਪਾਉਣਾ ਚਾਹਵੇਗਾ ਤੇ
ਜੇ ਜੋੜੀ ਸੰਧੂ ਸਾਹਿਬ ਲਊ ਫਿਰ ਲਾਵਰ ਲਾ ਕੇ ਲਾ ਲਓ, ਕੀ ਹਿਸਾਬ ਬਣਦਾ ਫਿਰ।
ਆਹ ਅਠਾਈ ਦੀ ਕੀਤੀ ਆ, ਇਹ ਇਹ ਹੋ ਗਈ ਤੇਰਾਂ, ਇਕਤਾਲੀ ਹਜ਼ਾਰ ਹੋ ਗਿਆ।
ਹਾਂ, ਇਕਤਾਲੀ ਚਾਲੀ ਹਜ਼ਾਰ ਦਾ ਦੇ ਦਾਂਗੇ ਸੰਧੂ ਸਾਹਿਬ ਜੋੜੀ।
ਚਾਲੀ ਹਜ਼ਾਰ ਦੀ, ਹਜ਼ਾਰ ਹੋਰ ਮਾਨਤਾਨ ਹੋ ਜਾਊਗਾ।
ਆ ਆ ਕਰ ਦਾਂਗੇ।
ਲਓ ਵੀ ਹਜ਼ਾਰ ਹੋਰ ਵੀ ਡਿਸਕਾਊਂਟ ਹੋ ਜਾਊਗਾ ਜਿਹੜਾ ਭਰਾ ਜੋੜੀ ਲੈਣਾ ਚਾਹੂਗਾ।
ਵੈਸੇ ਇਕਤਾਲੀ ਹਜ਼ਾਰ ਦੀ ਬਣਦੀ ਹੈ, ਅਠਾਈ ਦੀ ਵੱਡੀ ਹੈ ਤੇ ਆਹ ਜਿਹੜੀ ਤੁਹਾਨੂੰ ਤੇਰਾਂ ਹਜ਼ਾਰ ਦੀ ਦੱਸ ਦਿੱਤੀ ਹੈ, ਠੀਕ ਹੈ ਜੀ। ਸੋ ਉੱਤਲਾ ਜਿਹੜਾ ਹਜ਼ਾਰ ਡਾ ਦਿੱਤਾ, ਚਾਲੀ ਹਜ਼ਾਰ ਦੀ ਤੁਹਾਨੂੰ ਜੋੜੀ ਮਿਲ ਜੂਗੀ। ਬਾਕੀ ਕੱਟੀ ਝੋਟੀ ਦੋਵੇਂ ਚੰਗੀਆਂ ਨੇ। ਬਾਕੀ ਮੇਰੇ ਵੀਰੋ ਪੂਰੀ ਤਸੱਲੀ ਨਾਲ ਤੁਹਾਨੂੰ ਦਿਖਾ ਦਿੱਤਾ ਮਾਲ, ਸਾਫ ਸੁਥਰੇ ਇਹ ਬੱਚੇ ਆ, ਜਰੂਰ ਤੁਸੀਂ ਕੰਟੈਕਟ ਕਰ ਰਿਹਾ ਜੇ। ਇੱਧਰ ਇੱਕ ਮੱਝ ਤੁਹਾਨੂੰ ਦਿਖਾ ਦਿੱਤੀ ਹੈ, ਪਹੁੰਚ ਇਹਦੀ ਵੀ ਆਪਾਂ ਤੁਹਾਨੂੰ ਦੱਸ ਦਿੱਤੀ ਆ ਜਿੰਨੇ ਕੁ ਦੀ ਮਿਲਣੀ ਹੈ। ਚਲੋ ਕੋਈ ਭਰਾ ਸਾਰੇ, ਠੀਕ ਹੈ ਜੀ, ਤਿੰਨੇ ਨਗਾਂ ਦਾ ਇਕੱਠਾ ਕੋਈ ਸੌਦਾ ਮਾਰੂਗਾ, ਕਿਉਂਕਿ ਬਥੇਰੇ ਆਪਣੇ ਭੈਣ ਭਰਾ ਹੁੰਦੇ ਆ, ਨਾਲ ਦੋ ਕੱਟੀਆਂ ਝੋਟੀਆਂ ਪਾ ਲਓਗੇ ਤੇ ਇੱਕ ਮੱਝ ਲੈ ਜਾਓਗੇ, ਉਹਦੇ ਵਿੱਚੋਂ ਥੋੜਾ ਬਹੁਤਾ ਹੋਰ ਤੁਹਾਡਾ ਧਿਆਨ ਰੱਖਿਆ ਜਾਊਗਾ ਮਾਨਤਾਨ ਵਾਲੇ ਪਾਸਿਓਂ, ਠੀਕ ਆ। ਆਹ ਦੇਖੋ, ਠੀਕ ਹੈ। ਓਕੇ ਪ੍ਰਦੀਪ, ਇੱਕ ਕੰਟੈਕਟ ਨੰਬਰ ਆਪਣੇ ਕਰ ਦਈਏ ਸਾਂਝੇ ਵੀਰ।
ਸੰਧੂ ਸਾਹਿਬ, ਨੰਬਰ ਬਿਆਸੀ ਅੱਠ ਨੱਬੇ ਸੋਲਾਂ ਦੋ ਸੌ ਸੱਤ ਜੀ, ਦੂਜਾ ਨੰਬਰ ਬਿਆਸੀ ਅੱਠ ਤੀਹ ਸੱਤਰ ਇੱਕ ਪੰਜੀ।
ਠੀਕ ਹੈ ਵੀਰੇ।
ਹਾਂਜੀ।
ਸੋ ਦੋਸਤੋ, ਇਹ ਅੱਜ ਮਾਲ ਆਪਾਂ ਦਿਖਾਉਣਾ ਸੀਗਾ ਤੁਹਾਨੂੰ ਵੀਰ ਪ੍ਰਦੀਪ ਦੇ ਘਰੋਂ ਪਿੰਡ ਘੜਕੇ, ਤੁਸੀਂ ਵਿਜ਼ਿਟ ਕਰ ਲਿਆ ਜੀ। ਇਹਨਾਂ ਕੋਲ ਪਸ਼ੂ ਅਕਸਰ ਜਿਹੜੇ ਆ ਰੂਟੀਨ ਦੇ ਵਿੱਚ ਹੀ ਆਉਂਦੇ ਰਹਿੰਦੇ ਆ, ਡਿਟੇਲ ਲੈਂਦੇ ਰਿਹਾ ਕਰੋ ਆਏ ਨਵੇਂ ਨਗਾਂ ਦੀ। ਸੋ ਧੰਨਵਾਦ ਸਾਰੇ ਭਰਾਵਾਂ ਦਾ ਫੁੱਲ ਵੀਡੀਓ ਵੇਖਣ ਦੇ ਲਈ, ਮਿਹਰਬਾਨੀ ਜੀ।
ਸਤਿ ਸ਼੍ਰੀ ਅਕਾਲ।